ਆਖਿਰ Punjab 'ਚ ਹੋ ਕੀ ਰਿਹਾ ਹੈ? ਕਦੇ ਪਤੀ ਦਾ ਕਤਲ ਪਤਨੀ ਵੱਲੋਂ ਕਰ ਦਿੱਤਾ ਜਾਂਦਾ ਹੈ ਤਾਂ ਕਦੇ ਪੁੱਤ ਆਪਣੇ ਪਿਓ ਨੂੰ ਹੀ ਮਾਰ ਦਿੰਦਾ ਹੈ। ਹੁਣ ਫੇਰ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਪੁਲਿਸ ਨੇ ਪਿਤਾ ਦੇ ਕਤਲ ਦੇ ਦੋਸ਼ 'ਚ ਪੁੱਤਰ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਜਾਣਕਾਰੀ ਦਿੱਤੀ ਕਿ ਰਵਿੰਦਰ ਸਿੰਘ ਦੇ ਵੱਲੋਂ ਤੀਹ ਅਕਤੂਬਰ ਨੂੰ ਆਪਣੇ ਪਿਤਾ ਸੁਖਜਿੰਦਰ ਸਿੰਘ ਦੀ ਗੁੰਮਸ਼ੁਦਗੀ ਥਾਣਾ ਮੁੱਲੇਪੁਰ ਵਿਖੇ ਦਰਜ ਕਰਵਾਈ ਗਈ ਸੀ। ਰਵਿੰਦਰ ਨੇ ਦੱਸਿਆ ਸੀ ਕਿ ਉਸ ਦਾ ਪਿਤਾ ਸਤਾਈ ਅਕਤੂਬਰ ਤੋਂ ਲੱਭ ਨਹੀਂ ਰਿਹਾ। ਭਾਲ ਦੌਰਾਨ ਇੱਕ ਨਵੰਬਰ ਨੂੰ ਸੁਖਜਿੰਦਰ ਸਿੰਘ ਦੀ ਲਾਸ਼ ਭਾਖੜਾ ਨਹਿਰ ਤੋਂ ਬਰਾਮਦ ਹੋਈ। ਮ੍ਰਿਤਕ ਦੇ ਮੂੰਹ ਅਤੇ ਸਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਗੰਭੀਰ ਸੱਟਾਂ ਸਨ। ਮਾਮਲੇ ਦੇ ਵਿੱਚ ਮ੍ਰਿਤਕ ਦੀ ਲੜਕੀ ਜਸਵਿੰਦਰ ਕੌਰ ਦੇ ਬਿਆਨਾਂ ਤੇ ਰਵਿੰਦਰ ਸਿੰਘ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੁਝ ਵੱਡੇ ਖੁਲਾਸੇ ਪੁਲਿਸ ਅਫਸਰਾਂ ਦੇ ਵੱਲੋਂ ਕੀਤੇ ਗਏ ਨੇ।
ਇੱਕ ਹੋਰ ਇਨਸੀਡੈਂਟ ਸਾਡੇ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਤੀਹ ਤਾਰੀਖ ਨੂੰ, ਤੀਹ ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਅ, ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ, ਜਿਹਦਾ ਕਿ ਨਾਮ ਸੁਖਜਿੰਦਰ ਸਿੰਘ ਹੈ। ਇਹ ਮੁੱਲੇਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾਂ ਹੈ, ਉਧਰ ਦੀ ਇਨਫੋਰਮੇਸ਼ਨ ਸੀਗੀ। ਤੇ ਜਦੋਂ ਤੀਹ ਤਾਰੀਖ ਨੂੰ ਸਾਨੂੰ ਗੁੰਮਸ਼ੁਦਗੀ ਦੀ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਇਹਦੇ ਬੇਟੇ ਨੇ ਹੀ ਦਿੱਤੀ ਸੀਗੀ, ਜਿਹਦਾ ਕਿ ਨਾਮ ਰਵਿੰਦਰ ਸਿੰਘ ਹੈ। ਉਸ ਤੋਂ ਬਾਅਦ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰਤੀ। ਅਸੀਂ ਅ, ਇਸ਼ਤਿਹਾਰ ਸ਼ੋਰੇ ਗੋਗਾ ਜਾਰੀ ਕੀਤਾ, ਨਿਊਜ਼ ਦੇ ਨਿਊਜ਼ਪੇਪਰਸ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਕੰਟਰੋਲ ਰੂਮ ਦੇ ਰਾਹੀਂ ਅ, ਪੂਰੀ ਪ੍ਰੋਪਰ ਜਿਹੜੀ ਹੈਗੀ ਕੁਐਸਟੀ ਕਰਾਈ ਸੀਗੀ। ਫਿਰ ਉਸ ਤੋਂ ਬਾਅਦ ਦੋ ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੀ ਡੈੱਡ ਬੋਡੀ, ਇੱਕ ਇਨਫੋਰਮੇਸ਼ਨ ਹੈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ। ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡਾਟਰ ਹੈ ਜਸਵਿੰਦਰ ਕੌਰ, ਉਸ ਤੋਂ ਡੈੱਡ ਬੋਡੀ ਸ਼ਨਾਖਤ ਕਰਾਈ ਗਈ, ਜਿਸ ਤੋਂ ਪਤਾ ਲੱਗਿਆ ਇਹ ਡੈੱਡ ਬੋਡੀ ਇਸੀ ਸੁਖਜਿੰਦਰ ਸਿੰਘ ਦੀ ਸੀਗੀ। ਤੇ ਜਦੋਂ ਫਿਰ ਸਾਡੀ ਟੀਮ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਹਦੇ ਵਿੱਚ ਪਤਾ ਲੱਗਿਆ ਕਿ ਟੋਟਲ ਤਿੰਨ ਵਿਅਕਤੀ ਜਿਹਦੇ 'ਚ ਇਹਦੇ ਮਰਡਰ ਦੇ ਵਿੱਚ ਇਨਵੋਲਵਡ ਸੀਗੇ। ਉਹਦੇ ਵਿੱਚ ਇੱਕ ਇਹਦਾ ਆਪ ਦਾ ਮੁੰਡਾ ਸੀਗਾ ਰਵਿੰਦਰ ਸਿੰਘ, ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਹਦਾ ਨਾਮ ਮਿੱਤਰ ਸੀਗਾ ਮਨੀ। ਤਿੰਨੋਂ ਦੀ ਫਿਲਹਾਲ ਹਾਲੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ ਤਿੰਨ ਦਿਨ ਦੀ ਰਿਮਾਂਡ ਲਿੱਤੀ ਹੋਈ ਹੈ ਔਰ ਇਹਦੀ ਪੁੱਛਗਿੱਛ ਜਾਰੀ ਹੈ। ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ ਉਹ ਇੱਕ ਦਾਅ, ਲੋਹੇ ਦਾ ਦਾਅ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ।
ਕੀ ਕਾਰਨ ਕਿਸੇ ਕਾਰਨ ਦਾ?
ਵਜ੍ਹਾ ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ, ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ, ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ ਉਹ ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ 'ਚ ਜਿਹੜੀ ਹੈਗੀ ਹੈ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ 'ਚ ਬਹੁਤ ਜ਼ਿਆਦਾ ਤੂ ਤੂ ਮੈਂ ਮੈਂ ਤੇ ਲੜਾਈ ਹੁੰਦੀ ਸੀ। ਤੇ ਜਦੋਂ ਅ, ਅ, ਗੱਲ ਹੈ ਜਦੋਂ ਅ, ਸਤਾਈ ਤਾਰੀਖ ਨੂੰ ਸ਼ਾਮ ਸਾਢੇ ਪੰਜ ਵਜੇ ਜਦੋਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਅ, ਜਿਹੜਾ ਹੈਗਾ ਇਹ, ਅ, ਰਵਿੰਦਰ ਤੇ ਰਵਿੰਦਰਪਾਲ ਇਹਦਾ ਇੱਕ ਹੋਰ ਸਾਥੀ ਸੀ ਮੌਜੂਦ ਸੀਗੀ। ਇਹਨਾਂ ਨੇ ਦਾਅ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦੀ ਇਹਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਰਵਿੰਦਰ, ਰਵਿੰਦਰਪਾਲ ਤੇ ਮਨੀ ਤਿੰਨਾਂ ਨੇ ਹੀ ਲੈ ਜਾ ਕੇ ਇਹਨੂੰ ਚਨਾਰ ਚਨਾਰਤਲ ਕਲਾਂ ਜਿਹੜੀ ਉੱਥੇ ਨਹਿਰ ਹੈਗੀ ਹੈ, ਨਹਿਰ 'ਚ ਜਾ ਕੇ ਸੁੱਟ ਦਿੱਤਾ। ਤੇ ਅ, ਦੇਖਣ ਵਾਲੀ ਗੱਲ ਹੈ ਕਿ ਇਹਦੇ ਮੁੰਡੇ ਨੇ ਹੀ ਫਿਰ ਗੁੰਮਸ਼ੁਦਗੀ ਰਿਪੋਰਟ ਕਰਾਈ, ਜਿੱਥੇ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰ ਦਿੱਤਾ।
ਇਹਨਾਂ ਦੇ ਕੋਈ ਕ੍ਰਾਈਮ ਰਿਪੋਰਟ ਹੈਗਾ ਕਿਸੇ ਤਰ੍ਹਾਂ ਦਾ?
ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ, ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜ ਹੈ। ਉਹ ਨਸ਼ਾ ਅ, ਨਸ਼ਾ ਵੇਚਣ ਦਾ ਤੇ ਨਸ਼ਾ ਪੀਣ ਦਾ ਆਦੀ ਹੈ।
ਤੇ ਇਸ ਤੋਂ ਇਲਾਵਾ ਜਿਹੜਾ ਇਹ ਰਵਿੰਦਰ ਸਿੰਘ ਹੈ, ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਝਗੜੇ ਦੇ ਪਰਚੇ ਦਰਜ। ਤੇ ਫਿਲਹਾਲ
ਤੇ ਪਤਾ ਕਿਵੇਂ ਲੱਗਿਆ ਜੀ ਕਤਲ ਇਹ ਲੜਕੀ ਨੂੰ?
ਸਭ ਤੋਂ ਪਹਿਲੇ ਤੋਂ ਜਿਹੜਾ ਸਭ ਤੋਂ ਪਹਿਲੇ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ। ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ, ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ, ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੂੰ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤੇ ਨਾ ਕਿਤੇ ਇਨਵੋਲਵਡ ਹੈ, ਕਿਉਂਕਿ ਉਸਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ। ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ, ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ। ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ, ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ, ਜਿੱਥੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ 'ਚ ਤਿੰਨ ਬੰਦੇ ਜਿਹੜੇ ਸੀਗੇ ਇਨਵੋਲਵਡ ਸੀਗੇ, ਜਿਨ੍ਹਾਂ ਨੇ ਪਹਿਲੇ ਕਤਲ ਕੀਤਾ, ਫਿਰ ਪੁਲਿਸ ਨੂੰ ਅ, ਕੀ ਕਹਿੰਦੇ ਆ, ਗਲਤ ਇਨਫੋਰਮੇਸ਼ਨ ਦਿੱਤੀ, ਗੁੰਮਰਾਹ ਕੀਤਾ ਕਿ ਇਹ ਗੁੰਮਸ਼ੁਦਗੀ ਦਾ ਮਾਮਲਾ ਹੈ। ਲੇਕਿਨ ਉਸ ਤੋਂ ਬਾਅਦ ਜਦੋਂ ਸੱਚ ਸਾਹਮਣੇ ਆਇਆ, ਉਹ ਫਿਰ ਉਸ ਮੁਤਾਬਿਕ ਸਾਡੀ ਟੀਮ ਨੇ ਇਨਵੈਸਟੀਗੇਟ ਕੀਤਾ।
ਇਹ ਸਰ ਉਹਨਾਂ ਨੂੰ ਕੋਈ ਪੈਸੇ ਦਿੱਤੇ ਗਏ ਸੀ?
ਇਹ ਆਰੋਪੀ ਰਵਿੰਦਰ ਸਿੰਘ ਜਿਹੜਾ ਸੀਗਾ, ਇਹ ਆਰੋਪੀ ਰਵਿੰਦਰ ਸਿੰਘ, ਇਹ ਵੀ ਨਸ਼ੇ ਦਾ ਆਦੀ?
ਜੀ ਆ, ਇਹ ਵੀ ਨਸ਼ਾ ਪੱਤਾ ਕਰਦਾ ਸੀ ਜੀ।
ਜਿਹੜੇ ਨਾਲ ਦੇ ਸਾਥੀ ਕੋਈ ਪੈਸੇ ਦਿੱਤੇ ਗਏ ਸੀ?
ਨਹੀਂ, ਹਜੇ ਤੱਕ ਹਜੇ ਤੱਕ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਸਾਹਮਣੇ ਨਹੀਂ ਆਈ। ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਰਿਮਾਂਡ ਲਿੱਤੀ ਹੋਈ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਕਿਉਂਕਿ ਆਪਸ 'ਚ ਫਰੈਂਡ ਸੀਗੇ, ਮਿੱਤਰ ਸੀਗੇ, ਜਿਸ ਕਰਕੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ, ਅਹ, ਕਹਿ ਸਕਦੇ ਹਾਂ ਵੀ ਬੇ ਬਾ- ਬਾਪ ਨੂੰ ਬੇਟੇ ਨੇ ਸ਼ੱਕ ਦੇ ਆਧਾਰ ਕਾਰਨ ਮਾਰਿਆ ਜੀ, ਹੈ ਨਾ ਜੀ?
ਜੀ। ਬੇਸਿਕਲੀ ਜਿਹੜਾ ਬੇਟਾ ਸੀਗਾ, ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਅ, ਉਹ ਆਪਸ 'ਚ ਰਿਲੇਸ਼ਨਸ਼ਿਪ ਹੈ ਤੇ ਉਸ ਤੇ ਉਹ ਮਾੜੀ ਨਜ਼ਰ ਰੱਖਦਾ ਹੈ। ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ, ਇਨਫੈਕਟ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਵੀ ਇਹਦੀ ਜਿਹੜੀ ਵਾਈਫ ਹੈ ਉਹ ਉਸਨੇ ਆਪਣੇ ਹਸਬੈਂਡ ਨੂੰ ਕੀਤਾ ਸੀਗਾ, ਮੁੰਡੇ ਨੂੰ ਕੀਤਾ ਸੀਗਾ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ। ਤੇ ਇਹਨਾਂ ਦੀ ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਤੇ ਤੂੰ ਤੂੰ ਮੈਂ ਮੈਂ ਰਹਿੰਦੀ ਸੀ, ਜਿਸ ਕਰਕੇ ਉਸਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜੀ।
ਕਿਹੜੀ ਡੇਟ ਤੱਕ ਰਿਮਾਂਡ ਹੈ ਜੀ ਸਾਡੇ? ਰਿਮਾਂਡ ਕਿਹੜੀ ਡੇਟ ਤੱਕ?
ਰਿਮਾਂਡ ਜੀ ਹੁਣ ਤਿੰਨ ਦਿਨ ਦਾ ਰਿਮਾਂਡ ਹੋ ਰਿਹਾ ਸਾਡੇ ਕੋਲ ਤੇ ਫਿਰ ਅ, ਅ, ਜੋ ਵੀ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਏਂਗੇ, ਉਹ ਆਪ ਜੀ ਨਾਲ ਅਸੀਂ ਵੱਖਰੇ ਤੌਰ ਤੇ ਸਾਂਝਾ ਕਰਾਂਗੇ। Thank you.